ਸਭ ਤੋਂ ਪਹਿਲੇ ਗੀਤ ਨਾਲ, ਦੁਗਾਣੇ ਨਾਲ ਦੁਨੀਆ ਦਾ ਮਹਿਕਮਾ ਨੰਬਰ ਇੱਕ ਆਪ ਜੀ ਨਾਲ ਜਾਣ ਪਛਾਣ ਕਰਾਉਣ ਜਾ ਰਹੇ ਹਾਂ, ਕਿਉਂਕਿ ਸੰਸਾਰ ਦੇ ਵਿੱਚ ਤਕਰੀਬਨ ਮਹਿਕਮੇ ਤਿੰਨ ਚਾਰ ਹੀ ਮੰਨੇ ਤੰਨੇ ਨੇ, ਬਾਕੀ ਲੋਕ ਤਾਂ ਐਵੇਂ ਟਾਈਮ ਪਾਸ ਹੀ ਕਰਦੇ ਆ। ਵਨ ਨੰਬਰ ਤੇ ਮੈਂ ਆਪਣੇ ਵੱਲੋਂ ਮਹਿਕਮਾ ਗਿਣਦਾ ਜੀ ਡਰਾਈਵਰਾਂ ਦਾ, ਦੋ ਨੰਬਰ ਤੇ ਮੇਰੇ ਨੌਜਵਾਨ ਵੀਰ ਸਾਡੇ ਸਿਕਿਉਰਿਟੀ ਵਾਲੇ, ਪੁਲਿਸ ਮਹਿਕਮੇ ਵਾਲੇ, ਤੇ ਤਿੰਨ ਨੰਬਰ ਤੇ ਬਿਜਲੀ ਮੁਲਾਜ਼ਮ, ਚਾਰ ਨੰਬਰ ਤੇ ਅਸੀਂ ਕਲਾਕਾਰ ਵੀ ਠੀਕ ਹੀ ਹੁੰਦੇ ਆ ਜੇ, ਬਾਕੀ ਲੋਕ ਤਾਂ ਐਵੇਂ ਟਾਈਮ ਹੀ ਪਾਸ ਕਰਦੇ ਆ। ਮਹਿਕਮਾ ਨੰਬਰ ਇੱਕ ਦਾ ਖਿਤਾਬ ਮੈਂ ਆਪਣੇ ਵੱਲੋਂ ਡਰਾਈਵਰਾਂ ਨੂੰ ਕਿਸ ਤਰ੍ਹਾਂ ਦਿੰਦਾ, ਆਪ ਜੀ ਨੂੰ ਮੈਂ ਦੱਸਣ ਲੱਗਾ। ਬੜੀ ਖੂਬਸੂਰਤ ਗੱਲ ਹੈ ਕਿ ਕਿਤੇ ਢਾਬਿਆਂ ਤੇ ਬੈਠ ਕੇ ਆਪ ਜੀ ਨੂੰ ਖਾਣਾ ਖਾਣ ਦਾ ਸਮਾਂ ਨਸੀਬ ਹੋਵੇ ਤਾਂ ਗੱਲਾਂ ਇਹਨਾਂ ਦੀਆਂ ਸੁਣਨ ਵਾਲੀਆਂ ਹੁੰਦੀਆਂ ਨੇ। ਸਾਰੀ ਦਿਹਾੜੀ ਸੜਕਾਂ ਤੇ ਧੱਕੇ ਖਾ ਕੇ ਵੀ ਜ਼ਿੰਦਗੀ ਦੀਆਂ ਕਿੰਨੀਆਂ ਖੂਬਸੂਰਤ ਅਤੇ ਕਿੰਨੀਆਂ ਹੁਸੀਨ ਗੱਲਾਂ ਕਰਦੇ ਨੇ, ਇਹ ਡਰਾਈਵਰਾਂ ਤੋਂ ਸਿੱਖਣਾ ਚਾਹੀਦਾ ਹੈ। ਵੈਸੇ ਵੀ ਸਿਆਣੇ ਕਹਿੰਦੇ ਨੇ ਕਿ ਜ਼ਿੰਦਗੀ ਜ਼ਿੰਦਾ ਦਿਲੀ ਕਾ ਨਾਮ ਹੈ, ਮੁਰਦਾ ਦਿਲ ਕਿਆ ਖਾਕ ਜੀਆ ਕਰਤੇ ਹੈ। ਮੇਰੇ ਕਹਿਣ ਤੋਂ ਭਾਵ ਹੈ ਜਿਉਣ ਦਾ ਢੰਗ ਡਰਾਈਵਰ ਵੀਰਾਂ ਤੋਂ ਸਿੱਖਣਾ ਚਾਹੀਦਾ ਹੈ, ਕਿਉਂਕਿ ਇੰਨੇ ਰੰਗਲੇ ਸੁਭਾਅ ਦੇ ਮਾਲਕ ਹੁੰਦੇ ਨੇ, ਭਾਵੇਂ ਕਿਸੇ ਵੀ ਮੁਲਕ ਦੇ ਹੋਣ, ਕਿਸੇ ਕੰਟਰੀਜ਼ ਦੇ ਹੋਣ, ਕਿਸੇ ਵੀ ਸੂਬੇ ਦੇ ਹੋਣ, ਕੋਈ ਵੀ ਇਹਨਾਂ ਦੀ ਲੈਂਗੁਏਜ ਜਾਂ ਬੋਲੀ ਹੋਵੇ, ਮਿਲ ਕੇ ਜਿਹਨੂੰ ਮਰਜ਼ੀ ਦੇਖ ਲਿਓ, ਸੁਭਾਅ ਪੱਖੋਂ ਡਰਾਈਵਰ ਡਰਾਈਵਰ ਹੀ ਹੁੰਦੇ ਆ। ਮੇਰੇ ਕਹਿਣ ਤੋਂ ਭਾਵ ਹੈ ਦੁਨੀਆ ਦਾ ਸਭ ਤੋਂ ਖੂਬਸੂਰਤ ਰੰਗਲੇ ਸੁਭਾਅ ਦਾ ਮਹਿਕਮਾ ਡਰਾਈਵਰਾਂ ਦਾ ਆਪ ਜੀ ਦੇ ਚਰਨਾਂ 'ਚ ਰੱਖਣ ਲੱਗਾ। ਆ ਚੁੱਕੀ ਕੈਸਟ 'ਚ ਰਿਕਾਰਡ ਗੀਤ ਦੇ ਨਾਲ ਉਮੀਦ ਹੈ ਮਾਣ ਬਖਸ਼ੋਗੇ। ਇਸੇ ਉਮੀਦ ਨਾਲ ਤੁਹਾਡਾ ਆਪਣਾ ਹਾਕਮ ਤੇ ਬੀਬਾ ਦਲਜੀਤ।
ਕੱਲੀ ਕਰੀ ਮੈਂ ਜਨਾਨੀ, ਉੱਤੋਂ ਚੜ੍ਹਦੀ ਜਵਾਨੀ। ਕੱਲੀ ਕਰੀ ਮੈਂ ਜਨਾਨੀ, ਉੱਤੋਂ ਚੜ੍ਹਦੀ ਜਵਾਨੀ। ਹੱਥ ਜੋੜਦੀ ਕਰੀ ਨਾ ਇਨਕਾਰੀ, ਡਰੇਵਰਾ ਵੇ ਪੁੰਨ ਖੱਟ ਲੈ। ਵੇ ਮੈਂ ਬੱਸ ਤੋਂ ਖੁੰਝੀ ਸਵਾਰੀ, ਡਰੇਵਰਾ ਵੇ ਪੁੰਨ ਖੱਟ ਲੈ। ਵੇ ਮੈਂ ਬੱਸ ਤੋਂ ਖੁੰਝੀ ਸਵਾਰੀ, ਡਰੇਵਰਾ ਵੇ ਪੁੰਨ ਖੱਟ ਲੈ।
ਕਿੱਥੋਂ ਆਈ ਕਿੱਥੇ ਜਾਣਾ ਮੈਨੂੰ ਦੱਸ ਤੂੰ ਟਿਕਾਣਾ, ਕਿੱਥੋਂ ਆਈ ਕਿੱਥੇ ਜਾਣਾ ਮੈਨੂੰ ਦੱਸ ਤੂੰ ਟਿਕਾਣਾ, ਬੰਦਾ ਹੁੰਦਾ ਏ ਨੀ ਬੰਦੇ ਦਾ ਸਹਾਰਾ, ਨੀ ਬੈਠ ਜਾ ਫਰੰਟ ਸੀਟ ਤੇ, ਆਊ ਮਿੰਨੀ ਨਾਲੋਂ ਵੱਧ ਕੇ ਨਜ਼ਾਰਾ, ਨੀ ਬੈਠ ਜਾ ਫਰੰਟ ਸੀਟ ਤੇ, ਆਊ ਬੱਸ ਨਾਲੋਂ ਦੁੱਗਣਾ ਨਜ਼ਾਰਾ, ਨੀ ਬੈਠ ਜਾ ਫਰੰਟ ਸੀਟ ਤੇ।
ਅੱਖਾਂ ਲਾਲ ਹੋਈਆਂ ਰੰਗ ਚ ਗੁਲਾਬ ਦਾ, ਆਉਂਦਾ ਤੇਰੇ ਕੋਲੋਂ ਮੁਸ਼ਕ ਸ਼ਰਾਬ ਦਾ। ਅੱਖਾਂ ਲਾਲ ਹੋਈਆਂ ਰੰਗ ਚ ਗੁਲਾਬ ਦਾ, ਆਉਂਦਾ ਤੇਰੇ ਕੋਲੋਂ ਮੁਸ਼ਕ ਸ਼ਰਾਬ ਦਾ।
ਗਿਆ ਬੰਬੇ ਨੇਪਾਲ, ਅੱਖਾਂ ਨੀਂਦ ਨਾਲ ਲਾਲ। ਗਿਆ ਬੰਬੇ ਨੇਪਾਲ, ਅੱਖਾਂ ਨੀਂਦ ਨਾਲ ਲਾਲ।
ਪਿੱਛੇ ਬਹਿ ਜੂੰਗੀ ਖੋਲ ਨਾ ਤੂੰ ਬਾਰੀ, ਡਰੇਵਰਾ ਵੇ ਪੁੰਨੇ ਖੱਟ ਲੈ, ਵੇ ਮੈਂ ਬੱਸ ਤੋਂ ਖੁੰਝੀ ਸਵਾਰੀ। ਡਰੇਵਰਾ ਵੇ ਪੁੰਨੇ ਖੱਟ ਲੈ, ਵੇ ਮੈਂ ਬੱਸ ਤੋਂ ਖੁੰਝੀ ਸਵਾਰੀ। ਡਰੇਵਰਾ ਵੇ ਪੁੰਨੇ ਖੱਟ ਲੈ।
ਟੁੱਟੇ ਰੋਡ ਤੇ ਸਪੀਡ ਹੋਣੀ ਘੱਟ ਨਾ, ਮੱਥਾ ਬਾਡੀ ਚ ਮਰਾ ਕੇ ਖਾ ਲਈ ਸੱਟ ਨਾ। ਟੁੱਟੇ ਰੋਡ ਤੇ ਸਪੀਡ ਹੋਣੀ ਘੱਟ ਨਾ, ਮੱਥਾ ਬਾਡੀ ਚ ਮਰਾ ਕੇ ਖਾ ਲਈ ਸੱਟ ਨਾ।
ਡੰਗ ਔਖੀ ਸੌਖੀ ਲਾ ਲੂੰ, ਹੱਥ ਡਾਲੇ ਨੂੰ ਮੈਂ ਪਾ ਲੂੰ। ਡੰਗ ਔਖੀ ਸੌਖੀ ਲਾ ਲੂੰ, ਹੱਥ ਡਾਲੇ ਨੂੰ ਮੈਂ ਪਾ ਲੂੰ।
ਅੱਗੇ ਪਾ ਲੈ ਪਿੱਛੋਂ ਕਹੇਗੀ ਦੁਬਾਰਾ, ਨੀ ਬੈਠ ਜਾ ਫਰੰਟ ਸੀਟ ਤੇ, ਆਉ ਸੁਮੋ ਨਾਲੋਂ ਦੁੱਗਣਾ ਨਜ਼ਾਰਾ। ਨੀ ਬੈਠ ਜਾ ਫਰੰਟ ਸੀਟ ਤੇ, ਆਉ ਕਾਰ ਨਾਲੋਂ ਵੱਧ ਕੇ ਨਜ਼ਾਰਾ। ਨੀ ਬੈਠ ਜਾ ਫਰੰਟ ਸੀਟ ਤੇ।
ਮੈਂ ਤਾਂ ਪਹਿਲਾਂ ਹੀ ਬਥੇਰੀ ਲੇਟ ਹੋਈ ਵੇ, ਬੈਠਾ ਹੋਰ ਨਾ ਗੱਲਾਂ ਦੀ ਚੱਕੀ ਝੋਈ ਵੇ। ਮੈਂ ਤਾਂ ਪਹਿਲਾਂ ਹੀ ਬਥੇਰੀ ਲੇਟ ਹੋਈ ਵੇ, ਬੈਠਾ ਹੋਰ ਨਾ ਗੱਲਾਂ ਦੀ ਚੱਕੀ ਝੋਈ ਵੇ।
ਗੱਲਾਂ ਬਾਤਾਂ ਦਾ ਕੀ ਡਰ, ਤੈਨੂੰ ਛੱਡ ਆਉਂ ਘਰ। ਗੱਲਾਂ ਬਾਤਾਂ ਦਾ ਕੀ ਡਰ, ਤੈਨੂੰ ਛੱਡ ਆਉਂ ਘਰ।
ਜਾਵੇਂ ਨਹੀਂ ਤੇ ਦੈਲਾ ਤੂੰ ਤਾਂ ਮਾਰੀ, ਡਰੇਵਰਾ ਵੇ ਪੁੰਨ ਖੱਟ ਲੈ, ਵੇ ਮੈਂ ਬੱਸ ਤੋਂ ਖੁੰਝੀ ਸਵਾਰੀ। ਡਰੇਵਰਾ ਵੇ ਪੁੰਨ ਖੱਟ ਲੈ, ਵੇ ਮੈਂ ਬੱਸ ਤੋਂ ਖੁੰਝੀ ਸਵਾਰੀ। ਡਰੇਵਰਾ ਵੇ ਪੁੰਨ ਖੱਟ ਲੈ।
ਆਖੇ ਲੱਗ ਜਾ ਤੂੰ ਮਾੜੀ ਵਾਲੇ ਪੱਟੀ ਦੇ, ਦਿਨ ਕੱਲਿਆਂ ਮੁਸਾਫਰੀ ਚ ਕੱਟੀ ਦੇ। ਆਖੇ ਲੱਗ ਜਾ ਤੂੰ ਮਾੜੀ ਵਾਲੇ ਪੱਟੀ ਦੇ, ਦਿਨ ਕੱਲਿਆਂ ਮੁਸਾਫਰੀ ਚ ਕੱਟੀ ਦੇ।
ਤਾਂ ਹੀ ਕਹਿੰਦੇ ਬਹਿ ਜਾ ਕੇ ਨੀਤ ਬਦਲੀ ਵੇ ਲੱਗੇ, ਤਾਂ ਹੀ ਕਹਿੰਦੇ ਬਹਿ ਜਾ ਕੇ ਨੀਤ ਬਦਲੀ ਵੇ ਲੱਗੇ।
ਹਾ ਤੂੰ ਤਾਂ ਦਿੰਦੀ ਨਾ ਚੱਲਣ ਕੋਈ ਚਾਰਾ, ਨੀ ਬੈਠ ਜਾ ਫਰੰਟ ਸੀਟ ਤੇ, ਆਉ ਮਿੰਨੀ ਨਾਲੋਂ ਵੱਧ ਕੇ ਨਜ਼ਾਰਾ।
ਡਰੇਵਰਾ ਵੇ ਪੁੰਨੇ ਖੱਟ ਲੈ, ਵੇ ਮੈਂ ਬੱਸ ਤੋਂ ਖੁੰਝੀ ਸਵਾਰੀ।
ਉਹ ਬੈਠ ਜਾ ਫਰੰਟ ਸੀਟ ਤੇ, ਆਉ ਸੁਮੋ ਨਾਲੋਂ ਦੁੱਗਣਾ ਨਜ਼ਾਰਾ।
ਡਰੇਵਰਾ ਵੇ ਪੁੰਨੇ ਖੱਟ ਲੈ, ਵੇ ਮੈਂ ਬੱਸ ਤੋਂ ਖੁੰਝੀ ਏ ਸਵਾਰੀ।
ਨੀ ਬੈਠ ਜਾ ਫਰੰਟ ਸੀਟ ਤੇ। ਸਭ ਤੋਂ ਪਹਿਲੇ ਗੀਤ ਨਾਲ, ਦੁਗਾਣੇ ਨਾਲ ਦੁਨੀਆ ਦਾ ਮਹਿਕਮਾ ਨੰਬਰ ਇੱਕ ਆਪ ਜੀ ਨਾਲ ਜਾਣ ਪਛਾਣ ਕਰਾਉਣ ਜਾ ਰਹੇ ਹਾਂ, ਕਿਉਂਕਿ ਸੰਸਾਰ ਦੇ ਵਿੱਚ ਤਕਰੀਬਨ ਮਹਿਕਮੇ ਤਿੰਨ ਚਾਰ ਹੀ ਮੰਨੇ ਤੰਨੇ ਨੇ, ਬਾਕੀ ਲੋਕ ਤਾਂ ਐਵੇਂ ਟਾਈਮ ਪਾਸ ਹੀ ਕਰਦੇ ਆ। ਵਨ ਨੰਬਰ ਤੇ ਮੈਂ ਆਪਣੇ ਵੱਲੋਂ ਮਹਿਕਮਾ ਗਿਣਦਾ ਜੀ ਡਰਾਈਵਰਾਂ ਦਾ, ਦੋ ਨੰਬਰ ਤੇ ਮੇਰੇ ਨੌਜਵਾਨ ਵੀਰ ਸਾਡੇ ਸਿਕਿਉਰਿਟੀ ਵਾਲੇ, ਪੁਲਿਸ ਮਹਿਕਮੇ ਵਾਲੇ, ਤੇ ਤਿੰਨ ਨੰਬਰ ਤੇ ਬਿਜਲੀ ਮੁਲਾਜ਼ਮ, ਚਾਰ ਨੰਬਰ ਤੇ ਅਸੀਂ ਕਲਾਕਾਰ ਵੀ ਠੀਕ ਹੀ ਹੁੰਦੇ ਆ ਜੇ, ਬਾਕੀ ਲੋਕ ਤਾਂ ਐਵੇਂ ਟਾਈਮ ਹੀ ਪਾਸ ਕਰਦੇ ਆ। ਮਹਿਕਮਾ ਨੰਬਰ ਇੱਕ ਦਾ ਖਿਤਾਬ ਮੈਂ ਆਪਣੇ ਵੱਲੋਂ ਡਰਾਈਵਰਾਂ ਨੂੰ ਕਿਸ ਤਰ੍ਹਾਂ ਦਿੰਦਾ, ਆਪ ਜੀ ਨੂੰ ਮੈਂ ਦੱਸਣ ਲੱਗਾ। ਬੜੀ ਖੂਬਸੂਰਤ ਗੱਲ ਹੈ ਕਿ ਕਿਤੇ ਢਾਬਿਆਂ ਤੇ ਬੈਠ ਕੇ ਆਪ ਜੀ ਨੂੰ ਖਾਣਾ ਖਾਣ ਦਾ ਸਮਾਂ ਨਸੀਬ ਹੋਵੇ ਤਾਂ ਗੱਲਾਂ ਇਹਨਾਂ ਦੀਆਂ ਸੁਣਨ ਵਾਲੀਆਂ ਹੁੰਦੀਆਂ ਨੇ। ਸਾਰੀ ਦਿਹਾੜੀ ਸੜਕਾਂ ਤੇ ਧੱਕੇ ਖਾ ਕੇ ਵੀ ਜ਼ਿੰਦਗੀ ਦੀਆਂ ਕਿੰਨੀਆਂ ਖੂਬਸੂਰਤ ਅਤੇ ਕਿੰਨੀਆਂ ਹੁਸੀਨ ਗੱਲਾਂ ਕਰਦੇ ਨੇ, ਇਹ ਡਰਾਈਵਰਾਂ ਤੋਂ ਸਿੱਖਣਾ ਚਾਹੀਦਾ ਹੈ। ਵੈਸੇ ਵੀ ਸਿਆਣੇ ਕਹਿੰਦੇ ਨੇ ਕਿ ਜ਼ਿੰਦਗੀ ਜ਼ਿੰਦਾ ਦਿਲੀ ਕਾ ਨਾਮ ਹੈ, ਮੁਰਦਾ ਦਿਲ ਕਿਆ ਖਾਕ ਜੀਆ ਕਰਤੇ ਹੈ। ਮੇਰੇ ਕਹਿਣ ਤੋਂ ਭਾਵ ਹੈ ਜਿਉਣ ਦਾ ਢੰਗ ਡਰਾਈਵਰ ਵੀਰਾਂ ਤੋਂ ਸਿੱਖਣਾ ਚਾਹੀਦਾ ਹੈ, ਕਿਉਂਕਿ ਇੰਨੇ ਰੰਗਲੇ ਸੁਭਾਅ ਦੇ ਮਾਲਕ ਹੁੰਦੇ ਨੇ, ਭਾਵੇਂ ਕਿਸੇ ਵੀ ਮੁਲਕ ਦੇ ਹੋਣ, ਕਿਸੇ ਕੰਟਰੀਜ਼ ਦੇ ਹੋਣ, ਕਿਸੇ ਵੀ ਸੂਬੇ ਦੇ ਹੋਣ, ਕੋਈ ਵੀ ਇਹਨਾਂ ਦੀ ਲੈਂਗੁਏਜ ਜਾਂ ਬੋਲੀ ਹੋਵੇ, ਮਿਲ ਕੇ ਜਿਹਨੂੰ ਮਰਜ਼ੀ ਦੇਖ ਲਿਓ, ਸੁਭਾਅ ਪੱਖੋਂ ਡਰਾਈਵਰ ਡਰਾਈਵਰ ਹੀ ਹੁੰਦੇ ਆ। ਮੇਰੇ ਕਹਿਣ ਤੋਂ ਭਾਵ ਹੈ ਦੁਨੀਆ ਦਾ ਸਭ ਤੋਂ ਖੂਬਸੂਰਤ ਰੰਗਲੇ ਸੁਭਾਅ ਦਾ ਮਹਿਕਮਾ ਡਰਾਈਵਰਾਂ ਦਾ ਆਪ ਜੀ ਦੇ ਚਰਨਾਂ 'ਚ ਰੱਖਣ ਲੱਗਾ। ਆ ਚੁੱਕੀ ਕੈਸਟ 'ਚ ਰਿਕਾਰਡ ਗੀਤ ਦੇ ਨਾਲ ਉਮੀਦ ਹੈ ਮਾਣ ਬਖਸ਼ੋਗੇ। ਇਸੇ ਉਮੀਦ ਨਾਲ ਤੁਹਾਡਾ ਆਪਣਾ ਹਾਕਮ ਤੇ ਬੀਬਾ ਦਲਜੀਤ।
ਕੱਲੀ ਕਰੀ ਮੈਂ ਜਨਾਨੀ, ਉੱਤੋਂ ਚੜ੍ਹਦੀ ਜਵਾਨੀ। ਕੱਲੀ ਕਰੀ ਮੈਂ ਜਨਾਨੀ, ਉੱਤੋਂ ਚੜ੍ਹਦੀ ਜਵਾਨੀ। ਹੱਥ ਜੋੜਦੀ ਕਰੀ ਨਾ ਇਨਕਾਰੀ, ਡਰੇਵਰਾ ਵੇ ਪੁੰਨੇ ਖੱਟ ਲੈ। ਵੇ ਮੈਂ ਬੱਸ ਤੋਂ ਖੁੰਝੀ ਏ ਸਵਾਰੀ, ਡਰੇਵਰਾ ਵੇ ਪੁੰਨੇ ਖੱਟ ਲੈ। ਵੇ ਮੈਂ ਬੱਸ ਤੋਂ ਖੁੰਝੀ ਏ ਸਵਾਰੀ, ਡਰੇਵਰਾ ਵੇ ਪੁੰਨੇ ਖੱਟ ਲੈ।